ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮਾਤਾ ਲਾਲ ਦੇਵੀ ਜੀ ਦੇ ਜਨਮ ਉਤਸਵ ਦੇ ਸੰਬੰਧ ਵਿੱਚ ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਰੋਜ਼ਾਨਾ ਸਤਕੀਰਤਨ ਕੀਤੇ ਜਾ ਰਹੇ ਹਨ। ਇਸ ਦੌਰਾਨ ਕਿਸ਼ੋਰੀ ਕਿਰਪਾ ਸੇਵਾ ਪਰਿਵਾਰ ਵੱਲੋਂ ਸਤਕੀਰਤਨ ਕੀਤਾ ਗਿਆ। ਇਸ ਮੌਕੇ ਰਾਜੇਸ਼ ਅਨੁਰਾਗ, ਅਨਿਲ ਅਰੋੜਾ, ਅੰਕੁਰ ਠਾਕੁਰ, ਜੈ ਸ਼ੰਕਰ, ਰਾਹੁਲ ਸਰਤ ਸਮੇਤ ਸੰਗਤਾਂ ਮੌਜੂਦ ਸਨ। ਇਸ ਸੰਬੰਧੀ ਪ੍ਰਧਾਨ ਵਿਕਰਮ ਸ਼ਰਮਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕੀ ਫਰਵਰੀ ਨੂੰ ਮਾਤਾ ਲਾਲ ਦੇਵੀ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਮੰਦਿਰ ਵਿਖੇ ਸਾਰਾ ਦਿਨ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਮਾਤਾ ਰਾਣੀ ਦਾ ਗੁਣਗਾਨ ਕੀਤਾ ਜਾਵੇਗਾ ਅਤੇ ਮੰਦਿਰ ਨੂੰ ਰੰਗ-ਬਿਰੰਗੇ ਫੁੱਲਾਂ ਨਾਲ ਸਜਾਇਆ ਜਾਏਗਾ ਅਤੇ ਜਗ੍ਹਾ-ਜਗ੍ਹਾ ਮਾਤਾ ਰਾਣੀ ਦੇ ਭੰਡਾਰੇ ਵਰਤਾਏ ਜਾਣਗੇ। ਉਹਨਾਂ ਸੰਗਤਾਂ ਨੂੰ ਸਮਾਗਮ ਵਿੱਚ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ।
पूज्य माता लाल देवी ट्रस्ट मॉडल टाउन Amritsar की ओर से, माता जी की तरफ से ਇੱਕੀ ਫਰਵਰੀ ਸ਼ੁੱਕਰਵਾਰ ਮਾਤਾ ਜੀ ਦਾ ਜਨਮ ਦਿਨ, ਬਰਥਡੇ ਬੜੀ ਸ਼ਰਧਾ ਪੂਰਵਕ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸ਼ਹਿਰ ਦੀਆਂ ਮਸ਼ਹੂਰ ਪਾਰਟੀਆਂ ਗੁਣਗਾਨ, ਮਾਤਾ ਜੀ ਦਾ ਗੁਣਗਾਨ ਕਰਨਗੀਆਂ, ਮਾਤਾ ਜੀ ਦਾ ਉਤਸਵ ਕਰਨਗੀਆਂ। ਇਹ ਵੀਰਵਾਰ ਸਵੇਰ ਤੋਂ ਸ਼ੁਰੂ ਹੋ ਜਾਣਾ, ਸ਼ੁੱਕਰਵਾਰ ਰਾਤ ਦੇ ਤਿੰਨ ਵਜੇ ਤੱਕਨ, ਦੋ ਵਜੇ ਤੱਕਨ, ਜਦ ਤੱਕਨ ਸਾਰੇ ਗਾਇਕ ਆਪਣਾ ਗੁਣਗਾਨ ਕਰ ਲੈਣਗੇ, ਉਸ ਤੋਂ ਬਾਅਦ ਇਹਦੇ ਭੋਗ ਦੀ ਸਥਾਪਨਾ ਪਏਗੀ। ਫੁੱਲਾਂ ਦਾ ਸ਼ਿੰਗਾਰ ਬੜਾ ਹੀ ਉਤਸਵ, ਬੜਾ ਵਧੀਆ ਸ਼ਿੰਗਾਰ ਹੋਏਗਾ, ਜਿਹਦੇ ਵਿੱਚ ਦਿੱਲੀ ਤੋਂ ਕਾਰੀਗਰ ਆ ਰਹੇ ਨੇ, ਬੰਗਲੌਰ ਤੋਂ ਕਾਰੀਗਰ ਆ ਰਹੇ ਨੇ, ਲਖਨਊ ਤੋਂ ਕਾਰੀਗਰ ਆ ਰਹੇ ਨੇ ਔਰ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਦੇ ਫੁੱਲਾਂ ਦੀ ਨਾਲ ਇਹਦੇ ਮਾਤਾ ਜੀ ਦੇ ਮੰਦਿਰ ਦਾ ਸ਼ਿੰਗਾਰ ਹੋਏਗਾ। ਲੰਗਰ ਦਾ ਬੜਾ ਵਧੀਆ ਇੰਤਜ਼ਾਮ ਹੋ ਰਿਹਾ ਹੈ। ਮਾਤਾ ਜੀ ਦੇ ਮੰਦਿਰ ਦੇ ਦੁਆਰ ਦੀ ਔਰ ਮਾਤਾ ਜੀ ਦੇ ਵੱਲੋਂ ਮ- ਲੰਗਰ ਦਾ ਬੜਾ ਵਧੀਆ ਵਿਵਸਥਾ ਕੀਤੀ ਗਈ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ। ਸੰਗਤ ਨੂੰ ਆਦੇਸ਼ ਹੈ ਕਿ ਇੱਕੀ ਤਰੀਕ ਨੂੰ ਮਾਤਾ ਜੀ ਦੇ ਬਰਥਡੇ ਦੇ ਉੱਤੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਵਿਦੇਸ਼ ਤੇ ਰਹਿਣ ਵਾਲੇ ਵਾਸੀਆਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਮਾਤਾ ਜੀ ਦੇ ਜਨਮ ਦਿਨ ਦੇ ਉੱਤੇ ਮਾਤਾ ਜੀ ਦੇ ਮੰਦਰ ਆ ਕੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਮਾਤਾ ਜੀ ਦੇ ਜਨਮ ਦਿਨ ਦੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮਾਤਾ ਜੀ ਦੇ ਬਰਥਡੇ ਜਨਮ ਦਿਨ ਦੀ ਲੱਖ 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 ਵਧਾਈ ਹੋਵੇ।